ਗੋਨਿਆਣਾ ਮੰਡੀ ਅਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਨਹੀਂ ਰੁਕ ਰਹੀਆਂ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ। ਤਾਂ ਬੀਤੀ ਰਾਤ ਹੀ ਗੋਨਿਆਣਾ ਦੇ ਨਾਲ ਲੱਗਦੇ ਪਿੰਡ ਹਰਰਾਏਪੁਰ ਵਿਖੇ ਨਥਾਣਾ ਰੋਡ ਤੇ ਸਥਿਤ ਰੌਕੀ ਟੈਲੀਕਾਮ ਦੀ ਦੁਕਾਨ ਤੇ ਚੋਰਾਂ ਨੇ ਦਿੱਤਾ ਚੋਰੀ ਦੀ ਘਟਨਾ ਨੂੰ ਅੰਜਾਮ। ਇਸ ਦੁਕਾਨ ਦੇ ਉੱਪਰ ਉਹਨਾਂ ਨੇ ਸ਼ਟਰ ਤੋੜ ਕੇ ਅੰਦਰ ਦਾਖਲ ਹੋਏ ਅਤੇ ਦਾਖਲ ਹੋਣ ਉਪਰੰਤ ਉਹਨਾਂ ਨੇ ਦੁਕਾਨ ਦੀ ਭੰਨ ਤੋੜ ਵੀ ਕੀਤੀ ਅਤੇ ਕੈਮਰਿਆਂ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਅਤੇ ਕੈਮਰਿਆਂ ਦੇ ਨਾਲ ਜੋ ਅਟੈਚ ਐਲਈਡੀ ਸੀ, ਉਸ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਅਤੇ ਉਸ ਤੋਂ ਬਾਅਦ ਉਹ ਲੱਖਾਂ ਰੁਪਏ ਦੇ ਮੋਬਾਈਲ ਚੋਰੀ ਕਰਨ ਵਿੱਚ ਹੋਏ ਸਫਲ। ਇਹ ਚੋਰੀ ਦੀ ਪੂਰੀ ਘਟਨਾ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ। ਤਾਂ ਆਓ ਸਭ ਤੋਂ ਪਹਿਲਾਂ ਉਹ ਸੀਸੀਟੀਵੀ ਕੈਮਰੇ ਦੀ ਫੁਟੇਜ ਦੇਖਦੇ ਹਾਂ ਕਿ ਚੋਰਾਂ ਨੇ ਕਿਸ ਤਰ੍ਹਾਂ ਚੋਰੀ ਨੂੰ ਅੰਜਾਮ ਦਿੱਤਾ। ਤਾਂ ਦੋਸਤੋ, ਇਸ ਟਾਈਮ ਮੈਂ ਮੌਜੂਦ ਹਾਂ ਪਿੰਡ ਹਰਰਾਏਪੁਰ, ਜੋ ਕਿ ਗੋਨਿਆਣਾ ਦੇ ਬਿਲਕੁਲ ਹੀ ਨਾਲ ਹੈ ਅਤੇ ਇਸ ਹਰਰਾਏਪੁਰ ਪਿੰਡ ਦੇ ਮੇਨ, ਮੈਂ ਕਹਿ ਸਕਦਾ ਬੱਸ ਸਟੈਂਡ ਦੇ ਨਜ਼ਦੀਕ ਹੀ ਇੱਕ ਘਟਨਾ ਵਾਪਰੀ ਹੈ ਰੌਕੀ ਟੈਲੀਕਾਮ ਦੇ ਸ਼ੋਪ ਤੇ, ਜਿੱਥੇ ਕਿ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਚੋਰਾਂ ਨੇ ਭੰਨ ਤੋੜ ਕਰਕੇ ਉਹਨਾਂ ਤੋਂ ਅ, ਦੁਕਾਨ ਦੇ ਵਿੱਚ ਅੰਦਰ ਵੜ ਕੇ ਬਹੁਤ ਭਾਰੀ ਚੋਰੀ ਕੀਤੀ ਹੈ। ਤਾਂ ਪਹਿਲਾਂ ਦਾ ਪੂਰਾ ਮਾਮਲਾ ਜਾਣਦੇ ਹਾਂ ਦੁਕਾਨਦਾਰ ਪਾਸੋਂ ਕਿ ਪੂਰਾ ਮਾਮਲਾ ਕੀ ਹੈ ਔਰ ਇਹਨਾਂ ਨੂੰ ਕਿਵੇਂ ਪਤਾ ਲੱਗਿਆ ਔਰ ਕਿੰਨਾ ਨੁਕਸਾਨ ਹੋਇਆ ਹੈ। ਸਾਰੇ ਪੂਰਾ ਮਾਮਲਾ ਕੀ ਹੈ?
ਅਸੀਂ ਭਗਤੇ ਗਏ ਹੋਏ ਸੀਗੇ ਅਤੇ ਅਸੀਂ ਸਾਰੀ ਫੈਮਿਲੀ ਭਗਤੇ ਸੀਗੀ ਅਤੇ ਸਾਢੇ ਕੁ ਬਾਰਾਂ ਵਜੇ ਬ੍ਰਦਰ ਆਇਆ ਹੈਗਾ ਅਤੇ ਢਾਈ ਕੁ ਵਜੇ ਦੇਖਦੇ ਹਾਂ, ਦੋ ਵੱਜ ਕੇ ਪੱਚੀ ਮਿੰਟ 'ਤੇ ਚੋਰ ਅੰਦਰ ਆਉਂਦੇ ਆ ਸ਼ੀਸ਼ਾ ਭੰਨ ਕੇ ਅਤੇ ਸਾਰੇ ਮੋਬਾਇਲ ਜਿੰਨੇ ਵੀ ਹੈਗੇ ਆ।
ਇਹ ਸਰ ਜਾਣਕਾਰੀ ਤੁਹਾਨੂੰ ਕਿੱਥੋਂ ਪ੍ਰਾਪਤ ਹੋਈ ਹੈ ਸਾਰੀ?
ਇਹ ਦੋ ਪੱਚੀ 'ਤੇ ਆਏ ਆ ਅਤੇ ਢਾਈ ਵਜੇ ਨਾ ਪਾਪਾ ਜਾਂਦੇ ਆ ਗੁਰਦੁਆਰਾ ਸਾਹਿਬ ਅਤੇ ਜਦੋਂ ਉਹਨਾਂ ਨੇ ਦੇਖਿਆ, ਲਾਈਟ ਮਾਰੀ ਇੱਧਰ ਜਾਣ ਲੱਗੇ, ਜਦੋਂ ਪਤਾ ਲੱਗਿਆ ਉਹਨਾਂ ਨੂੰ, ਦੇਖਿਆ ਵੀ ਦੁਕਾਨ ਖੁੱਲ੍ਹੀ ਹੈ, ਅਤੇ ਜਦੋਂ ਉਹਨਾਂ ਦੇ ਨੇੜੇ ਆਉਂਦੇ ਆ ਤਾਂ ਭੱਜ ਜਾਂਦੇ ਆ ਚੋਰੀ।
ਅੱਛਾ ਜੀ। ਅੱਛਾ, ਤੇ ਸਰ ਚੋਰਾਂ ਦੇ ਕੋਲ ਤੁਸੀਂ ਕੀ ਸਮਝਦੇ ਹੋ ਕਿ ਕਿੰਨ- ਕੋਈ ਹੱਸੀ ਹਥਿਆਰ ਵੀ ਸੀ, ਤੇਜ਼ਧਾਰ ਹਥਿਆਰ ਸੀ, ਔਰ ਕਿੰਨਾ ਨੁਕਸਾਨ ਹੋਇਆ ਇਹਦਾ?
ਹਾਂਜੀ। ਉਹਨਾਂ ਕੋਲ ਹੀ ਇੱਕ ਪਿਸਤੌਲ ਵੀ ਸੀਗਾ ਅਤੇ ਇੱਕ ਰਾਡ ਸੀ ਵੱਡੀ।
ਅੱਛਾ
ਹਾਂ, ਸਾਨੂੰ ਕੈਮਰਿਆਂ 'ਚੋਂ ਪਤਾ ਲੱਗਿਆ, ਵੀਡੀਓ ਕਲਿੱਪ 'ਚ ਸਾਡੇ ਕੋਲੇ ਰਿਕਾਰਡ ਆ ਸਾਰਾ ਕੁਛ।
ਅੱਛਾ।
ਹਾਂਜੀ।
ਤੇ ਸਰ ਹੁਣ ਇਹ ਕਿੰਨਾ ਕੁ ਨੁਕਸਾਨ ਤੁਸੀਂ ਮੰਨ ਰਹੇ ਹੋ, ਤੁਹਾਡੀ ਦੁਕਾਨ ਤੇ ਕਿੰਨਾ ਕੁ ਨੁਕਸਾਨ ਹੋਇਆ ਹੈ?
ਲਗਭਗ ਹੈਗਾ ਜੀ ਸਾਢੇ ਤਿੰਨ ਚਾਰ ਲੱਖ ਦਾ ਜੀ।
ਸਾਢੇ ਤਿੰਨ ਚਾਰ ਲੱਖ।
ਹਾਂਜੀ।
ਤਾਂ ਸਰ ਹੁਣ ਇਸ ਤੋਂ ਬਾਅਦ ਤੁਸੀਂ ਜੋ ਆਪਣੀ ਅ, ਦਰਖਾਸਤ ਹੈ ਜਾਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੇ ਇੱਥੇ ਗੇੜਾ ਮਾਰਿਆ ਹੈ ਜਾਂ ਉਹ ਕੀ ਕਾਰਵਾਈ ਕਰ ਰਹੇ ਜਾਂ ਤੁਸੀਂ ਉਹਨਾਂ ਤੋਂ ਕੀ ਮੰਗ ਕਰ ਰਹੇ ਹੋ?
ਆਏ ਸੀਗੇ ਜੀ ਐਸ ਐਸ ਓ ਸਾਹਿਬ ਬੂਟਾ ਸਿੰਘ ਜੀ, ਉਹਨਾਂ ਨੇ ਫਿੰਗਰਪ੍ਰਿੰਟ ਵਗੈਰਾ ਲੈ ਕੇ ਗਏ ਆ ਇੱਥੋਂ, ਸੀ I D staff ਵੀ ਆਇਆ ਸੀਗਾ ਅਤੇ ਉਹਨਾਂ ਨੇ ਸੈਂਪਲ ਅੱਗੇ ਭੇਜੇ ਹੋਏ ਆ। ਬਾਕੀ ਕਹਿੰਦੇ ਕਾਰਵਾਈ ਚੱਲ ਰਹੀ ਆ। ਬਾਕੀ ਦੋ ਬੰਦੇ ਚੱਕੇ ਆ ਸ਼ੱਕ ਦੇ ਆਧਾਰ 'ਤੇ ਜੀ ਉਹਨਾਂ ਨੇ।
ਅੱਛਾ, ਤੇ ਉਹ ਜਿਹੜੇ ਦੋ ਬੰਦੇ ਚੱਕੇ ਉਹ ਪਿੰਡ ਦੇ ਆ ਕਿ ਆਸੇ-ਪਾਸੇ ਦੇ ਆ ਜੀ?
ਹਾਂਜੀ। ਉਹ ਗੋਨਿਆਣੇ ਕਲਾਂ ਦੇ ਆ ਜੀ।
ਗੋਨਿਆਣਾ ਕਲਾਂ ਦੇ। ਤਾਂ ਹੁਣ ਸਰ ਤੁਹਾਡੀ ਕੀ ਮੰਗ ਕੀ ਹੈ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਹੈ ਜੀ, ਸਾਡਾ ਨੁਕਸਾਨ ਆ ਜਿਹੜਾ ਹੋ ਜੇ, ਭਰਪਾਈ ਹੋ ਜੇ, ਬਸ ਹੋਰ ਕੀ ਹੈ ਜੀ।
ਤਾਂ ਦੋਸਤੋ, ਤੁਸੀਂ ਦੇਖਿਆ ਕਿ ਜਿੱਥੇ ਰੌਕੀ ਟੈਲੀਕਾਮ ਦੇ ਮਾਲਕ ਨੇ ਸਾਰੀ ਇਹ ਘਟਨਾ ਦੱਸੀ ਕਿ ਕਿਸ ਤਰ੍ਹਾਂ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਚੁੱਕੀ ਹੈ ਤੇ ਪੁਲਿਸ ਪ੍ਰਸ਼ਾਸਨ ਇੱਥੋਂ ਹੋ ਕੇ ਗਿਆ ਤੇ ਔਰ ਸ਼ੱਕ ਦੇ ਆਧਾਰ ਤੇ ਦੋ ਬੰਦੇ ਵੀ ਚੱਕੇ ਨੇ। ਇਸ ਤੋਂ ਬਾਅਦ ਆਪਾਂ ਐਸਐਚਓ ਬੂਟਾ ਸਿੰਘ ਨਾਲ ਅਤੇ ਐਸਆਈ ਹਰਬੰਸ ਸਿੰਘ ਨਾਲ ਵੀ ਗੱਲ ਕਰਾਂਗੇ ਕਿ ਇਸ ਬਾਰੇ ਉਹ ਅੱਗੇ ਕੀ ਕਾਰਵਾਈ ਕਰ ਰਹੇ ਹਨ।
ਤੋਂ ਹਰਰਾਏਪੁਰ ਜਿਹੜੀ ਚੋਰੀ ਹੋਈ ਹੈ ਸਰ,
ਜੀ।
ਹਾਂ, ਉਹਦੇ ਬਾਰੇ ਸਰ ਕੀ ਇਨਵੈਸਟੀਗੇਸ਼ਨ ਔਰ ਕਿੱਥੇ ਕੁ ਤੱਕ ਕੋਈ ਅਹ, ਹੋਇਆ ਸਰ ਕੰਮ?
ਉਹ ਜੋ ਐਕਚੁਅਲੀ ਉਹਨਾਂ ਦੀ ਸੀਗੀ, ਉਹ ਮੌਕੇ ਤੋਂ ਫਿੰਗਰਪ੍ਰਿੰਟ ਚੱਕੇ ਜਾ ਚੁੱਕੇ ਆ। ਡੌਗ ਸਕੁਆਡ, ਹਾਂ, ਡੌਗ ਸਕੁਆਡ ਦੀ ਮਦਦ ਲਈ ਜਾ ਰਹੀ ਹੈ।
ਅੱਛਾ। ਅੱਛਾ ਜੀ।
ਪਰਚਾ ਜਿਹੜਾ ਪਰਚਾ ਰਜਿਸਟਰ ਕੀਤਾ ਜਾ ਰਿਹਾ, ਬਾਕੀ ਡਿਟੇਲ ਆਪਦੀ ਦੇ ਰਹੇ, ਕਿੰਨੇ ਮੋਬਾਈਲ ਆ, ਕੀ ਗੱਲਬਾਤ ਹੈ।
ਤੇ ਇੱਕ ਉਹਨਾਂ ਨੇ ਕਿਹਾ ਜੀ ਕੋਈ ਦੋ ਸ਼ੱਕ ਦੇ ਆਧਾਰ ਤੇ ਵੀ ਬੰਦੇ ਫੜੇ ਆ ਜੀ।
ਹਾਂਜੀ।
ਉਹ ਕਹਿ ਰਹੇ ਵੀ ਦੋ ਸ਼ੱਕ ਦੇ ਆਧਾਰ ਤੇ ਵੀ ਇਹਨਾਂ ਨੇ ਬੰਦੇ ਚੱਕੇ ਆ।
ਨਹੀਂ, ਇਹ ਬੰਦੇ ਦਾ ਸ਼ੱਕ ਨਾਲ ਸੌ ਪੰਜਾਹ ਫੜਨਾ ਪੈ ਸਕਦਾ ਹੁੰਦਾ ਜੀ।
ਹਾਂ, ਨਹੀਂ, ਮੈਂ ਉਹੀ ਕਹਿ ਰਿਹਾ ਵੀ ਉਹਨਾਂ ਤੋਂ ਕੋਈ ਪੁੱਛ-
ਆਪਾਂ ਨੂੰ ਪੁੱਛ ਗਿੱਛ ਕੋਈ ਪੁੱਛ ਕੇ ਸਾਡੇ ਸੀ ਸਟਾਫ ਵੀ ਫਿਰਦਾ, ਉਹ ਟੀਮਾਂ ਫਿਰਦੀਆਂ, ਕਿਸੇ ਨੇ ਬੁਲਾਏ ਹੋਣਗੇ ਤਾਂ ਆਪਾਂ ਉਹ ਜੇ ਕੋਈ ਦੋਸ਼ੀ ਪਾਇਆ ਜਾਵੇ ਤਾਂ ਫਿਰ ਹੀ ਹੈ।
Okay okay okay.